ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਗਿਆਰਾਂ ਦਿਨ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਕਿਵੇਂ ਤੁਹਾਡੇ ਮਨ ਦੀ ਹਰ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪਰਮਾਤਮਾ ਜੀ ਜਲਦੀ ਪੂਰੀਆਂ ਕਰ ਦੇਣ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸਲ ਭਗਤੀ ਕੀ ਹੈ? ਕਿਉਂਕਿ ਬਹੁਤੇ ਹੀ ਵੀਰ ਭੈਣ ਭਰਾ ਅਕਸਰ ਹੀ ਇਹ ਸਵਾਲ ਪੁੱਛਦੇ ਹਨ ਕਿ ਅਸਲ ਭਗਤੀ ਕੀ ਹੁੰਦੀ ਹੈ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਅਸਲ ਭਗਤੀ ਬਾਰੇ ਹੀ ਗੱਲ ਕਰਨੀ ਹੈ, ਨਾਲ ਦੀ ਨਾਲ ਮੂਲ ਮੰਤਰ ਦੇ ਜਾਪ ਬਾਰੇ ਵੀ ਗੱਲ ਕਰਨੀ ਹੈ। ਮੂਲ ਮੰਤਰ ਦਾ ਜਾਪ ਕਿਸ ਵਿਧੀ ਨਾਲ ਕਰਨਾ ਹੈ ਜਿਸ ਨਾਲ ਸਾਡੇ ਮਨ ਦੀ ਹਰ ਇੱਛਾ ਪੂਰੀ ਹੋ ਜਾਵੇ, ਸਾਨੂੰ ਕਿਸੇ ਵੀ ਚੀਜ਼ ਦੇ ਲਈ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਤੇ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੋ ਵੀ ਸਾਡੇ ਮਨ ਦੀਆਂ ਮੁਰਾਦਾਂ ਹਨ ਉਹ ਕਿਵੇਂ ਪੂਰੀਆਂ ਕਰ ਦੇਣਗੇ, ਸਾਨੂੰ ਕਦੇ ਵੀ ਕਿਸੇ ਮੁਸੀਬਤ ਵਿੱਚ ਉਹ ਨਹੀਂ ਰਹਿਣ ਦੇਣਗੇ। ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਮੂਲ ਮੰਤਰ ਜੀ ਦੇ ਜਾਪ ਦੇ ਜਾਪ ਕਰਨ ਦੀ ਅਸਲ ਵਿਧੀ ਨੂੰ ਚੰਗੀ ਤਰ੍ਹਾਂ ਜਾਣਾਂਗੇ ਅਤੇ ਨਾਲ ਹੀ ਨਾਲ ਅਸਲ ਭਗਤੀ ਬਾਰੇ ਵੀ ਜਾਣਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਸਾਧ ਸੰਗਤ ਜੀ, ਬਹੁਤੀ ਵਾਰ ਅਸੀਂ ਮੁਸੀਬਤ ਵਿੱਚ ਫਸ ਜਾਂਦੇ ਹਾਂ ਜਾਂ ਫਿਰ ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਜਿਹਾ ਸਮਾਂ ਆ ਜਾਂਦਾ ਹੈ ਜਿਸ ਵੇਲੇ ਸਾਨੂੰ ਕੋਈ ਵੀ ਰਾਹ ਨਹੀਂ ਮਿਲਦਾ। ਸੰਗਤ ਜੀ, ਉਹ ਸਾਡੀ ਜ਼ਿੰਦਗੀ ਦਾ ਇੱਕ ਅਜਿਹਾ ਪੜਾਅ ਹੁੰਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਸਾਡੀ ਕੋਈ ਵੀ ਮਦਦ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਅਕਸਰ ਹੀ ਆਪਾਂ ਹੌਸਲਾ ਹਾਰ ਜਾਂਦੇ ਹਾਂ, ਸਾਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਲਿਖੇ ਹਨ। ਉਸ ਵੇਲੇ ਕਈ ਵਾਰ ਅਸੀਂ ਅਰਦਾਸਾਂ ਬੇਨਤੀਆਂ ਵੀ ਕਰਦੇ ਹਾਂ ਕਿ ਸਾਡਾ ਇਹ ਦੁੱਖ ਖਤਮ ਹੋ ਜਾਵੇ ਜਾਂ ਸਾਡੇ ਮਨ ਦੀ ਜੋ ਇੱਛਾ ਹੈ ਉਹ ਪੂਰੀ ਹੋ ਜਾਵੇ। ਸਾਧ ਸੰਗਤ ਜੀ, ਜਦੋਂ ਅਰਦਾਸਾਂ ਦੇ ਬਾਅਦ ਵੀ ਸਾਡੀ ਅਰਦਾਸ ਇੱਛਾ ਪੂਰੀ ਨਹੀਂ ਹੁੰਦੀ ਜਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਖਤਮ ਨਹੀਂ ਹੁੰਦੇ, ਤਾਂ ਸੰਗਤ ਜੀ ਅਸੀਂ ਮਨੁੱਖ ਫਿਰ ਨਿਰਾਸ਼ ਹੋ ਜਾਂਦੇ ਹਾਂ। ਅਸਲ ਵੇਲਾ ਤਾਂ ਇਹੀ ਹੁੰਦਾ ਹੈ ਆਪਣੇ ਸਤਿਗੁਰ ਸੱਚੇ ਪਾਤਸ਼ਾਹ 'ਤੇ ਪੂਰਾ ਭਰੋਸਾ ਕਰਨ ਦਾ, ਕਿਉਂਕਿ ਜਦੋਂ ਚੰਗੇ ਸਮੇਂ ਦੇ ਵਿੱਚ ਤਾਂ ਅਸੀਂ ਹਰ ਕੋਈ ਇਨਸਾਨ 'ਤੇ ਵਾਹਿਗੁਰੂ 'ਤੇ ਭਰੋਸਾ ਕਰ ਲੈਂਦੇ ਹਾਂ, ਪਰ ਸਾਧ ਸੰਗਤ ਜੀ, ਜਦੋਂ ਅਸੀਂ ਬੁਰੇ ਸਮੇਂ ਦੇ ਵਿੱਚ, ਮਾੜੇ ਸਮੇਂ ਦੇ ਵਿੱਚ, ਦੁੱਖਾਂ ਦੀ ਘੜੀ ਦੇ ਵਿੱਚ ਆਪਣੇ ਵਾਹਿਗੁਰੂ ਜੀ ਤੋਂ ਭਰੋਸਾ ਬਣਾ ਕੇ ਰੱਖਦੇ ਹਾਂ, ਇੱਕ ਨਾ ਇੱਕ ਦਿਨ ਜ਼ਰੂਰ ਸਾਡੇ ਪਰਮਾਤਮਾ ਜੀ ਸਾਡੀ ਬਾਂਹ ਫੜ ਲੈਂਦੇ ਹਨ। ਫਿਰ ਸਾਧ ਸੰਗਤ ਜੀ, ਉਹੀ ਇੱਕ ਸੱਚੇ ਇਨਸਾਨ ਸਿੱਖ ਦੀ ਪਰਿਭਾਸ਼ਾ ਸਮਝ ਸਕਦੇ ਹਨ।
ਸਾਧ ਸੰਗਤ ਜੀ, ਸਾਡੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਬਾਣੀ ਦੇ ਐਸੇ ਸ਼ਬਦ ਬਖਸ਼ੇ ਹਨ, ਜਿਵੇਂ ਕਿ ਜਪ ਕਰਕੇ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਸਾਧ ਸੰਗਤ ਜੀ, ਚਾਹੇ ਸਾਡੀ ਜ਼ਿੰਦਗੀ ਦਾ ਕਿੱਡਾ ਵੀ ਦੁੱਖ ਹੋਵੇ, ਚਾਹੇ ਸਾਡੇ ਘਰ ਦੇ ਵਿੱਚ ਕਿੰਨੀ ਵੀ ਪਰੇਸ਼ਾਨੀ ਹੋਵੇ, ਅਸੀਂ ਵਾਹਿਗੁਰੂ ਗੁਰਬਾਣੀ ਦਾ ਸਹਾਰਾ ਲੈ ਕੇ ਉਹਨਾਂ ਦੁੱਖਾਂ ਤੋਂ ਛੁਟਕਾਰਾ ਪਾ ਸਕਦੇ ਹਾਂ, ਉਹਨਾਂ ਦੁੱਖਾਂ ਤੋਂ ਬਾਹਰ ਆ ਸਕਦੇ ਹਾਂ। ਸਾਧ ਸੰਗਤ, ਇੱਦਾਂ ਹੀ ਕਹਿੰਦੇ ਇੱਕ ਵਾਰ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਕੋਲ ਅਰਜ਼ ਬੇਨਤੀ ਇੱਕ ਲੜਕਾ ਕਰਨ ਲੱਗਾ, ਬਾਬਾ ਜੀ ਸਾਨੂੰ ਕੋਈ ਇੱਦਾਂ ਦਾ ਸ਼ਬਦ ਦੱਸੋ ਜਿਸ ਦੇ ਅੱਗੇ ਦੁਨੀਆ ਦੀ ਤਾਕਤ ਠਹਿਰ ਨਾ ਸਕੇ, ਤਾਂ ਅੱਗੋਂ ਨਾਲ ਹੀ ਵੱਡੇ ਵੱਡੇ ਦੁੱਖ ਖਤਮ ਹੋ ਜਾਣ, ਵੱਡੀ ਤੋਂ ਵੱਡੀ ਪਰੇਸ਼ਾਨੀ ਵੀ ਸਾਡੀ ਖਤਮ ਹੋ ਜਾਵੇ। ਸਾਧ ਸੰਗਤ ਜੀ, ਉਹ ਇਨਸਾਨ ਬਾਬਾ ਨੰਦ ਸਿੰਘ ਜੀ ਦੇ ਅੱਗੇ ਇਹ ਬੇਨਤੀ ਕਰਨ ਲੱਗਾ ਕਿ ਮੈਨੂੰ ਕੋਈ ਐਸਾ ਸ਼ਬਦ ਬਖਸ਼ ਦਿਓ ਜੋ ਕਿ ਮੇਰੇ ਮਨ ਦੀ ਹਰ ਇੱਛਾ ਪੂਰੀ ਕਰ ਦੇਵੇ, ਜਿਸ ਵੀ ਸ਼ਬਦ ਦੇ ਜਾਪ ਤੋਂ ਬਾਅਦ ਫਿਰ ਹੋਰ ਕਿਸੇ ਸ਼ਬਦ ਦੇ ਜਾਪ ਦੀ ਲੋੜ ਨਾ ਪਵੇ। ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਫਿਰ ਬਚਨ ਕੀਤੇ, ਜੇਕਰ ਤੁਸੀਂ ਸਿਰੇ ਦਾ ਸ਼ਬਦ ਮੰਗਦੇ ਹੋ, ਸਿਰੇ ਦੀ ਗੱਲ ਕਰਦੇ ਹੋ, ਫਿਰ ਉਹ ਸਿਰੇ ਦੀ ਗੱਲ ਇੱਕੋ ਹੈ ਜੋ ਸਾਨੂੰ ਸਾਡੇ ਬਾਪੂ ਨੇ ਬਖਸ਼ੀ ਹੈ, ਉਹ ਹੈ ਸਾਧ ਸੰਗਤ ਮੂਲ ਮੰਤਰ ਦਾ ਜਾਪ। ਮੂਲ ਮੰਤਰ ਦੇ ਜਾਪ ਦੇ ਨਾਲ ਅਸੀਂ ਸਾਰੀਆਂ ਪਰੇਸ਼ਾਨੀਆਂ ਤੋਂ ਦੂਰ ਹੋ ਸਕਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ। ਮੂਲ ਮੰਤਰ ਜੀ ਦਾ ਜਾਪ ਅਸੀਂ ਜਿਸ ਭਾਵਨਾ ਦੇ ਨਾਲ ਕਰਦੇ ਹਾਂ, ਸਾਧ ਸੰਗਤ ਜੀ, ਉਸੇ ਭਾਵਨਾ ਦੇ ਨਾਲ ਫਿਰ ਸਾਡੀ ਇੱਛਾ ਪੂਰੀ ਹੋ ਜਾਂਦੀ ਹੈ। ਸੰਗਤ ਜੀ, ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆ ਗਿਆ ਹੈ ਤਾਂ ਫਿਰ ਮੂਲ ਮੰਤਰ ਦੇ ਜਾਪ ਦਾ ਸਹਾਰਾ ਲੈ ਕੇ ਅਸੀਂ ਉਸ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਸਕਦੇ ਹਾਂ। ਪਰ ਸਾਧ ਸੰਗਤ ਜੀ, ਲੋੜ ਹੈ ਭਰੋਸੇ ਦੀ, ਜਾਂ ਫਿਰ ਸਾਡੀ ਕੋਈ ਇੱਛਾ ਜੋ ਕਈ ਸਾਲਾਂ ਤੋਂ ਪੂਰੀ ਨਹੀਂ ਹੋ ਰਹੀ, ਜੇਕਰ ਅਸੀਂ ਸਤਿਗੁਰ ਦਾ ਓਟ ਸਹਾਰਾ ਲੈ ਕੇ, ਵਾਹਿਗੁਰੂ ਜੀ ਦਾ ਸਹਾਰਾ ਲੈ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਸੰਗਤ ਜੀ ਫਿਰ ਸਾਡੇ ਮਨ ਦੀ ਕੋਈ ਵੀ ਇੱਛਾ ਜਿਹੜੀ ਹੈ ਉਹ ਪਰਮਾਤਮਾ ਜ਼ਰੂਰ ਪੂਰੀ ਉਹ ਪਰਮਾਤਮਾ ਜ਼ਰੂਰ ਪੂਰੀ ਕਰ ਦੇਣਗੇ। ਬਸ ਸੰਗਤ ਜੀ, ਵਾਰ-ਵਾਰ ਉਹੀ ਗੱਲ ਕਿ ਸਾਨੂੰ ਭਰੋਸਾ ਤਾਂ ਕਰਨਾ ਹੀ ਪਵੇਗਾ, ਕਿਉਂਕਿ ਸੰਗਤ ਜੀ ਅਕਸਰ ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਕਿ ਅਸੀਂ ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੋਵੇਗਾ। ਭਾਵ ਕਿ ਜਿੰਨਾ ਅਸੀਂ ਗੁਰੂ ਚਰਨਾਂ ਦੇ ਨਾਲ ਜੁੜਾਂਗੇ, ਜਿੰਨਾ ਅਸੀਂ ਭਰੋਸਾ ਰੱਖ ਕੇ ਮੂਲ ਮੰਤਰ ਦਾ ਜਾਪ ਕਰਾਂਗੇ, ਸਾਧ ਸੰਗਤ ਜੀ ਓਨਾ ਹੀ ਫਲ ਮਿੱਠਾ ਹੋਵੇਗਾ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਵੇਗੀ, ਉਹ ਸਾਡੇ ਤੇ ਜ਼ਿਆਦਾ ਕਿਰਪਾ ਬਰਸਾਉਣਗੇ। ਸੋ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਉਹ ਸਮੁੰਦਰ ਦੇ ਵਾਂਗ ਹੈ, ਜਿੰਨੀ ਡੂੰਘੀ ਡੁਬਕੀ ਲਗਾਵਾਂਗੇ ਓਨੀ ਹੀ ਕੀਮਤੀ ਅਸੀਂ ਮੋਤੀ ਕੱਢ ਕੇ ਲੈ ਕੇ ਆਵਾਂਗੇ। ਫਿਰ ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਜੀ ਸਾਨੂੰ ਇੱਕ ਜੁਗਤੀ ਦੱਸਦੇ ਹਨ ਕਿ ਜਿੱਥੇ ਵੀ ਸਾਡਾ ਕੋਈ ਕੰਮ ਅੜਿਆ ਹੈ, ਸਾਡੇ ਕੋਈ ਕਾਰੋਬਾਰ ਦੇ ਵਿੱਚ ਕੋਈ ਘਾਟਾ ਪੈ ਜਾਵੇ ਜਾਂ ਫਿਰ ਸਾਡੇ ਮਨ ਦੀ ਕੋਈ ਇੱਛਾ ਪੂਰੀ ਨਾ ਹੁੰਦੀ ਹੋਵੇ, ਤਾਂ ਫਿਰ ਸਾਧ ਸੰਗਤ ਤੁਸੀਂ ਉੱਥੇ ਕੀ ਕਰਨਾ ਹੈ, ਮੂਲ ਮੰਤਰ ਜੀ ਦੇ ਜਾਪ ਦਾ ਸਹਾਰਾ ਲੈਣਾ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਅੰਮ੍ਰਿਤ ਵੇਲੇ ਉੱਠ ਕੇ ਕਿਸੇ ਇਕੱਲੀ ਹੀ ਇਕਾਂਤ ਜਗ੍ਹਾ 'ਤੇ ਜਾ ਕੇ ਬੈਠ ਜਾਣਾ ਹੈ। ਉੱਥੇ ਜਾ ਕੇ ਤੁਸੀਂ ਅਸਲ ਭਗਤੀ ਕਰਨੀ ਹੈ, ਭਾਵ ਕਿ ਤੁਸੀਂ ਭਾਵ ਕਿ ਤੁਸੀਂ ਆਪਣੇ ਮਨ ਦੀ ਇੱਛਾ ਭਾਵਨਾ ਬਣਾਉਣੀ ਹੈ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਤੁਹਾਡੇ ਸਾਹਮਣੇ ਆਪ ਬਿਰਾਜਮਾਨ ਹੋ ਕੇ ਤੁਹਾਡੇ ਕੋਲੋਂ ਮੂਲ ਮੰਤਰ ਦਾ ਜਾਪ ਸੁਣਨਗੇ। ਇਹ ਮੈਂ ਤੁਹਾਨੂੰ ਸੁਣਾ ਰਿਹਾ ਹਾਂ, ਪਰਮਾਤਮਾ ਜੀ ਨੂੰ ਇੱਦਾਂ ਲੱਗੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਨਹੀਂ ਬਣ ਰਹੀ, ਤੁਹਾਡਾ ਮਨ ਵਾਰ-ਵਾਰ ਭਟਕ ਰਿਹਾ ਹੈ, ਤਾਂ ਫਿਰ ਸੰਗਤ ਜੀ ਤੁਸੀਂ ਖੁੱਲ੍ਹੀਆਂ ਅੱਖਾਂ ਨਾਲ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਫਿਰ ਆਪਣੇ ਸਾਹਮਣੇ ਇੱਕ ਸਾਫ਼ ਕੱਪੜਾ ਲੈ ਕੇ ਤੁਸੀਂ ਆਪਣੇ ਮਨ ਦੀ ਇਹ ਭਾਵਨਾ ਬਣਾਉਣੀ ਹੈ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰੇ ਸਾਹਮਣੇ ਬਿਰਾਜਮਾਨ ਹਨ, ਉਹ ਖੁਦ ਮੇਰੇ ਕੋਲੋਂ ਮੂਲ ਮੰਤਰ ਦਾ ਜਾਪ ਸੁਣ ਰਹੇ ਹਨ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਕਰਦੇ ਹੋਏ ਆਪਣਾ ਧਿਆਨ ਉਸ ਆਸਣ ਉੱਪਰ ਰੱਖੋ ਅਤੇ ਮੂਲ ਮੰਤਰ ਦਾ ਜਾਪ ਕਰਦੇ ਹੀ ਜਾਣਾ ਹੈ। ਸੰਗਤ ਜੀ, ਤੁਸੀਂ ਤੇਤੀ ਮਾਲਾ ਰੋਜ਼ ਹੀ ਮੂਲ ਮੰਤਰ ਦਾ ਜਾਪ ਕਰਨਾ ਹੈ। ਤੁਸੀਂ ਇੱਕ ਸੌ ਅੱਠ ਮਣਕੇ ਵਾਲੀ ਜੋ ਮਾਲਾ ਹੈ ਉਹ ਲੈਣੀ ਹੈ। ਫਿਰ ਰੋਜ਼ਾਨਾ ਹੀ ਤੇਤੀ ਮਾਲਾ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ, ਕਿਉਂਕਿ ਸੰਗਤ ਜੀ ਜੇਕਰ ਤੁਸੀਂ ਇੱਕ ਸੌ ਅੱਠ ਮਣਕੇ ਵਾਲੀ ਮਾਲਾ ਮੂਲ ਮੰਤਰ ਦਾ ਜਾਪ ਕਰਦੇ ਹੋ ਤਾਂ ਸੰਗਤ ਜੀ ਲਗਭਗ ਤਿੰਨ ਹਜ਼ਾਰ ਪੰਜ ਸੌ ਚੌਂਹਠ ਵਾਰ ਮੂਲ ਮੰਤਰ ਦਾ ਜਾਪ ਹੋ ਜਾਂਦਾ ਹੈ। ਸਾਧ ਸੰਗਤ ਜੀ, ਫਿਰ ਇਸ ਤਰ੍ਹਾਂ ਸਾਡਾ ਇੱਕ ਮਹੀਨੇ ਦੇ ਵਿੱਚ ਲੱਖ ਵਾਰ ਮੂਲ ਮੰਤਰ ਦਾ ਜਾਪ ਹੋ ਜਾਂਦਾ ਹੈ। ਸੰਗਤ ਜੀ, ਜੇਕਰ ਕੋਈ ਵੀ ਮਨੁੱਖ ਇਸ ਤਰੀਕੇ ਨਾਲ ਮੂਲ ਮੰਤਰ ਦਾ ਜਾਪ ਕਰਦਾ ਹੈ ਤਾਂ ਫਿਰ ਉਸ ਮਨੁੱਖ ਨੂੰ ਕਿਸੇ ਵੀ ਚੀਜ਼ ਦੇ ਲਈ ਕਦੇ ਵੀ ਤਰਸਣਾ ਨਹੀਂ ਪੈਂਦਾ। ਤੁਹਾਡੀ ਵੱਡੀ ਤੋਂ ਵੱਡੀ ਇੱਛਾ ਬੇਨਤੀ ਪਰਮਾਤਮਾ ਜੀ ਦੇ ਅੱਗੇ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਜਿਵੇਂ ਬਹੁਤੀ ਸੰਗਤ ਨੂੰ ਇਹ ਪਾਠ ਬਹੁਤ ਜ਼ਿਆਦਾ ਲੱਗ ਰਿਹਾ ਹੋਵੇਗਾ, ਤੇਤੀ ਮਾਲਾ ਮੂਲ ਮੰਤਰ ਦਾ ਜਾਪ, ਛੇ ਘੰਟੇ ਮੂਲ ਮੰਤਰ ਦਾ ਜਾਪ ਕਰਨਾ ਤਾਂ ਬੜਾ ਹੀ ਮੁਸ਼ਕਲ ਹੈ। ਪਰ ਸੰਗਤ ਜੀ, ਜੇਕਰ ਤੁਹਾਡੀ ਕੋਈ ਅਜਿਹੀ ਅਰਦਾਸ ਹੈ ਜੋ ਪੂਰੀ ਨਹੀਂ ਹੋ ਰਹੀ, ਫਿਰ ਤੁਹਾਡੇ ਕਾਰੋਬਾਰ ਵਿੱਚ ਬਰਕਤ ਇੰਨੀ ਜ਼ਿਆਦਾ ਹੋ ਜਾਵੇਗੀ ਕਿ ਤੁਸੀਂ ਆਪਣੇ ਆਪ ਹੀ ਇਸ ਪਾਠ ਨੂੰ ਸ਼ੁਰੂ ਕਰ ਦਿਓਗੇ। ਇਸ ਪਾਠ ਨੂੰ ਪੂਰਾ ਕਰਨ ਬਾਅਦ ਤੁਹਾਡੀ ਜ਼ੁਬਾਨ ਵਿੱਚ ਇੰਨੀ ਸ਼ਕਤੀ ਆ ਜਾਵੇਗੀ ਕਿ ਸਾਧ ਸੰਗਤ ਜੋ ਵੀ ਤੁਸੀਂ ਅਰਦਾਸ ਪਰਮਾਤਮਾ ਦੇ ਅੱਗੇ ਬੋਲੋਗੇ, ਉਹ ਬਹੁਤ ਹੀ ਛੇਤੀ ਕਬੂਲ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਸੰਗਤ ਜੀ ਤੁਸੀਂ ਇਹ ਜਾਪ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇੱਕ ਵਾਰ ਹੀ ਬੈਠ ਕੇ ਇਸ ਤਰ੍ਹਾਂ ਜਾਪ ਕਰਨਾ ਹੈ। ਜੇਕਰ ਤੁਹਾਡੇ ਕੋਲ ਅੰਮ੍ਰਿਤ ਵੇਲੇ ਦਾ ਸਮਾਂ ਹੈ, ਉਸ ਵੇਲੇ ਕਰ ਲਓ। ਜੇਕਰ ਦੁਪਹਿਰ ਵੇਲੇ ਤੁਸੀਂ ਸਾਰੇ ਕੰਮਾਂ ਕਾਜਾਂ ਤੋਂ ਵਿਹਲੇ ਹੋ ਗਏ ਹੋ, ਉਸ ਵੇਲੇ ਕੁਝ ਪਾਠ ਤੁਸੀਂ ਕਰ ਸਕਦੇ ਹੋ। ਰਾਤ ਨੂੰ ਬਿਸਤਰ 'ਤੇ ਲੰਮੇ ਪਿਆਂ ਪਿਆਂ ਵੀ ਤੁਸੀਂ ਇਸ ਜਾਪ ਨੂੰ ਕਰ ਸਕਦੇ ਹੋ। ਭਰੋਸਾ ਰੱਖਣਾ ਹੈ, ਭਰੋਸਾ ਇੰਨਾ ਕੁ ਪੱਕਾ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਤੁਸੀਂ ਹੀ ਮੇਰੀ ਅਰਦਾਸ ਨੂੰ ਕਬੂਲ ਕਰਨਾ ਹੈ। ਕਦੇ ਵੀ ਥਾਂ ਥਾਂ 'ਤੇ ਜਾ ਕੇ ਨੱਕ ਨਹੀਂ ਰਗੜਨਾ, ਗੁਰੂ ਦੇ ਉੱਪਰ ਹੀ ਭਰੋਸਾ ਰੱਖਣਾ ਹੈ, ਫਿਰ ਹੀ ਤੁਹਾਨੂੰ ਲਾਭ ਮਿਲੇਗਾ। ਇਸ ਲਈ ਸਾਧ ਸੰਗਤ ਜੀ, ਜੇਕਰ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਪਰਮਾਤਮਾ ਜੀ ਦੇ ਕੋਲੋਂ ਆਪਣੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਚਾਹੁੰਦੇ ਹੋ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਕਰਕੇ ਵੇਖ ਲੈਣਾ ਤੇ ਤੁਸੀਂ ਖੁਦ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡਾ ਮਨ ਵੀ ਨਿਰਮਲ ਤੇ ਕੋਮਲ ਹੋ ਜਾਵੇਗਾ। ਤੁਹਾਡੇ ਮਨ ਦੇ ਵਿੱਚ ਕਦੇ ਵੀ ਕਿਸੇ ਪ੍ਰਤੀ ਕੋਈ ਵੈਰ ਵਿਰੋਧ, ਕਿਸੇ ਵੀ ਸ਼ੰਕਾ ਦੀ ਭਾਵਨਾ ਨਹੀਂ ਰਹਿ ਜਾਵੇਗੀ। ਪਰਮਾਤਮਾ ਜੀ ਤੇ ਤੁਹਾਡਾ ਅਟਲ ਵਿਸ਼ਵਾਸ ਹੋਵੇਗਾ, ਜਿਸ ਨਾਲ ਫਿਰ ਪਰਮਾਤਮਾ ਜੀ ਤੁਹਾਡੀ ਅਰਦਾਸ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।